ਪ੍ਰਵਾਸੀਆਂ ਦੇ ਮੁੱਦੇ ਲਗਾਤਾਰ ਆਪਾਂ ਗੱਲ ਕਰਦੇ ਆਉਂਦੇ ਆ। ਮੈਂ ਆਪਣੇ ਲੋਕਲ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਆਓ ਸਾਥ ਦਿਓ। ਜ਼ਿਆਦਾਤਰ ਪ੍ਰਵਾਸੀਆਂ ਨੇ ਸੱਤਿਆਨਾਸ਼ ਕੀਤਾ ਹੋਇਆ ਸਾਡੇ ਪੰਜਾਬ ਦਾ। ਇਹ ਜਿਹੜੇ ਇਹ ਮੈਂ ਤਾਂ ਪਹਿਲਾਂ ਕਹਿੰਦਾ ਵੀ ਇਹ ਜਿਹੜੇ ਆਉਂਦੇ ਸੀਗੇ, ਆ ਕੇ ਕੰਮ ਕਰਨ ਜਾਣ ਆਪਦਾ, ਆਪਾਂ ਇਹਨਾਂ ਦੇ ਵਿਰੋਧੀ ਉਹ ਚੀਜ਼ ਨੂੰ ਲੈ ਕੇ ਨਹੀਂ ਆ, ਪਰ ਇੱਥੇ ਇੱਥੇ ਵਿਰੋਧ ਜ਼ਰੂਰ ਹੈਗਾ ਇਹਨਾਂ ਦਾ ਵੀ ਜਦੋਂ ਇੱਥੇ ਆ ਜਾਂਦੇ, ਇੱਥੇ ਪੱਕੇ ਬ- ਬਣ ਜਾਂਦੇ। ਸਾਡੇ ਲੋਕ ਵੋਟਾਂ ਦੇ ਚੱਕਰ 'ਚ ਕਿਸ ਤਰ੍ਹਾਂ ਇਹਨਾਂ ਨੂੰ ਆਪਣੇ ਬਣਾਈ ਜਾਂਦੇ, ਕੀ ਲੱਗਦਾ?
ਬਿਲਕੁਲ ਜੀ, ਬਿਲਕੁਲ। ਦਰਅਸਲ ਜੇ ਵੋਟਾਂ ਦੇ ਚੱਕਰ ਦੇ ਵਿੱਚ ਹੀ ਕਿਸੇ ਦੇ ਆਧਾਰ ਕਾਰਡ ਬਣਾਤੇ, ਕਿਸੇ ਦੀ ਵੋਟ ਬਣਾਤੀ, ਇਹ ਬਿਲਕੁਲ ਗਲਤ ਹੈ ਜੀ। ਕੋਈ ਨਾ ਕੋਈ ਇੱਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਵਾਸਤੇ ਕਿ ਨਾ ਤਾਂ ਇਹ ਇੱਥੇ ਪੰਜਾਬ ਦੇ ਵਿੱਚ ਕੋਈ ਜ਼ਮੀਨ ਲੈ ਸਕੇ, ਨਾ ਇਹਦਾ ਆਧਾਰ ਕਾਰਡ ਬਣੇ, ਨਾ ਇਹਦੀ ਵੋਟ ਬਣੇ। ਤੇ ਇਹ ਜਿਹੜੇ ਬਣਦੇ ਆ ਗਰੀਬ, ਇਹ ਆਪਣੇ ਆਪ ਨੂੰ ਗਰੀਬ ਦਿਖਾ ਕੇ ਗਰੀਬ ਚੋਰ ਹੈ ਇਹ।
ਹੂੰ
ਇਹ ਗਰੀਬ ਚੋਰ ਹੈ ਇਹ। ਇਹ ਸਾਡੇ ਲੋਕਾਂ ਦਾ ਭੋਲਿਆਂ ਦਾ ਫਾਇਦਾ ਲੈਂਦੇ ਆ ਜੀ ਤੇ ਆਪਣੀਆਂ ਰੇਹੜੀਆਂ ਲਾ ਕੇ ਆਪਣਾ ਏਕਾ ਕਰਕੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਨੂੰ ਮਤਲਬ ਕਬਜ਼ਾ ਕੈਪਚਰ ਕਰ ਰਹੇ ਆ।
ਕੈਪਚਰ ਕਰ ਰਹੇ। ਤਾਂ ਇਹ ਬਾਰ-ਬਾਰ ਤੁਹਾਨੂੰ ਆਪਾਂ ਬੇਨਤੀ ਕਰਦੇ ਵੀ ਇਹ ਯੋਜਨਾਬੱਧ ਤਰੀਕੇ ਨਾਲ ਇੱਥੇ ਆਏ ਹੋਏ ਸਾਨੂੰ ਖਤਮ ਕਰਨ ਦੇ ਲਈ। ਇਸ ਕਰਕੇ ਇਹਨਾਂ ਨੂੰ ਇੱਥੇ ਰੱਖਣਾ ਤਾਂ ਰੱਖੋ, ਕੰਮ ਕਰਾਓ ਤੇ ਤੋਰੋ। ਨਾ ਇਹਦੀ ਵੋਟ ਬਣਾਓ, ਨਾ ਆਧਾਰ ਕਾਰਡ, ਨਾ ਵੋਟਰ ਕਾਰਡ, ਨਾ ਇਹਦਾ ਕੁਝ ਹੋਰ ਬਣਾਓ, ਨਾ ਜ਼ਮੀਨਾਂ ਵੇਚੋ ਇਹਨਾਂ ਨੂੰ, ਠੀਕ ਹੈ? ਜਦੋਂ ਇਹਨਾਂ ਕੋਲ ਇੰਨੀ ਹਿੰਮਤ ਹੈਗੀ ਤੁਹਾਡੇ ਤੋਂ ਜ਼ਮੀਨ ਖਰੀਦ ਸਕਦੇ, ਫਿਰ ਗਰੀਬ ਕਿੱਦਾਂ ਹੋਵੇ? ਮੈਂ ਤੁਹਾਨੂੰ ਬੇਨਤੀ ਕਰਦਾ, ਪੰਜਾਬ ਨੂੰ ਪੰਜਾਬ ਬਣਿਆ ਰਹਿਣ ਦਿਓ, ਆਪਣੇ ਲੋਕਾਂ ਨੂੰ ਆਪਣੇ ਲੋਕਾਂ ਨਾਲ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।